ਸ਼ਹਿਰ ਧਾਰੀਵਾਲ ਦੀ ਪ੍ਰਸਿੱਧ ਮਿੱਲ ਗਰਾਊਂਡ ਦੇ ਵਿੱਚ ਧਾਰੀਵਾਲ ਸਪੋਰਟਸ ਕਲੱਬ ਵੱਲੋਂ ਨਾਮਵਰ ਕ੍ਰਿਕਟ ਖਿਡਾਰੀ ਸ਼ੈਲੀ ਮਾਸਟਰ ਤੇ ਉਹਨਾਂ ਦੇ ਸਾਥੀ ਰਮਨ ਸ਼ਰਮਾ ਉਰਫ ਰਮਾ ਤੇ ਸਾਥੀ NRI ਵੀਰਾਂ ਦੇ ਸਹਿਯੋਗ ਦੇ ਨਾਲ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਹਿੱਸਿਆਂ ਤੋਂ ਟੀਮਾਂ ਨੇ ਭਾਗ ਲਿਆ। ਸ਼ਾਨਦਾਰ ਕ੍ਰਿਕਟ ਦੇ ਮੈਚ ਲੈਦਰ ਦੀ ਬਾਲ ਦੇ ਨਾਲ ਇਸ ਅੱਜ ਮਿੱਲ ਗਰਾਊਂਡ 'ਚ ਦੇਖਣ ਨੂੰ ਮਿਲੇ। ਇਸ ਮੌਕੇ ਤੇ ਪ੍ਰਸਿੱਧ ਸਮਾਜ ਸੇਵੀ ਤੇ ਆਮ ਆਦਮੀ ਪਾਰਟੀ ਦੇ ਸੂਬਾ ਸੀਨੀਅਰ ਆਗੂ ਡਾਕਟਰ ਕਮਲਜੀਤ ਸਿੰਘ ਕੇਜੇ ਵੀ ਆਪਣੇ ਸਾਥੀਆਂ ਦੇ ਨਾਲ ਇਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਪਹੁੰਚੇ। ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਕੀਤੀ। ਗੱਲਬਾਤ ਦੌਰਾਨ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਧਾਰੀਵਾਲ ਦੀ ਮਿੱਲ ਗਰਾਊਂਡ ਦੇ ਵਿੱਚ ਦੁਬਾਰਾ ਦਿਨ ਮੁੜ ਪਏ ਹਨ ਔਰ ਕ੍ਰਿਕਟ ਟੂਰਨਾਮੈਂਟ ਹੋਣੇ ਸ਼ੁਰੂ ਹੋ ਚੁੱਕੇ ਹਨ। ਡਾਕਟਰ ਕਮਲਜੀਤ ਸਿੰਘ ਕੇਜੇ ਨੇ ਵੀ ਕਿਹਾ ਕਿ ਇਹ ਇੱਕ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਲਈ ਚੰਗਾ ਸੰਕੇਤ ਹੈ ਔਰ ਇਸ ਗੱਲ ਤੋਂ ਇਹ ਨਜ਼ਰ ਆ ਰਿਹਾ ਵਾ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਨਸ਼ਾ ਹੌਲੀ-ਹੌਲੀ ਖਤਮ ਹੋ ਰਿਹਾ ਵਾ ਤੇ ਨੌਜਵਾਨ ਖੇਡਾਂ ਦੇ ਨਾਲ ਜੁੜ ਰਹੇ ਆ। ਇਸ ਮੌਕੇ ਤੇ ਗੁਰਦਾਸਪੁਰ ਤੋਂ ਕਈ ਨਾਮਵਰ ਖਿਡਾਰੀ ਵੀ ਆਏ ਹੋਏ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਟੂਰਨਾਮੈਂਟ ਦੀ ਸ਼ਾਨਦਾਰ ਖਬਰ।
ਸਰ, ਮੇਰਾ ਨਾਂ ਕਰਨਵੀਰ ਆ। ਮੈਂ ਇਸ ਗੇਮ ਨਾਲ ਪਿਛਲੇ 7-8 ਸਾਲਾਂ ਤੋਂ ਜੁੜਿਆ ਹੋਇਆ ਵਾਂ। ਧਾਰੀਵਾਲ ਕ੍ਰਿਕਟ ਗਰਾਊਂਡ, ਜੋ ਕਿ ਮਿੱਲ ਗਰਾਊਂਡ ਦੇ ਨਾਮ ਤੋਂ ਜਾਣੀ ਜਾਂਦੀ ਆ, ਇੱਥੇ ਆਪਣੇ ਸਾਰੀ ਕਮੇਟੀ ਬਹੁਤ ਵਧੀਆ ਟੂਰਨਾਮੈਂਟ ਕਰਵਾ ਰਹੀ ਆ, ਜੋ ਕਿ ਸ਼ੈਲੀ ਭਾਜੀ ਹੁਣੀ ਮੁੱਖ ਮੈਂਬਰ ਜਿਹੜੇ ਇੱਥੋਂ ਦੇ ਨੇ, ਨਾਲ ਸਾਰੀ ਕਮੇਟੀ ਦੇ ਸਹਿਯੋਗਾਂ ਨਾਲ ਵਧੀਆ ਬਹੁਤ ਘੈਂਟ ਉਪਰਾਲਾ ਹੋ ਰਿਹਾ ਵਾ, ਜੋ ਕਿ ਨਸ਼ਿਆਂ ਤੋਂ ਦੂਰ ਰਹਿਣ ਲਈ ਪਲੇਅਰਾਂ ਨੂੰ ਉਤਸ਼ਾਹਿਤ ਕਰ ਰਿਹਾ ਵਾ ਕਿ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਜੁੜੋ ਤੇ ਗੇਮ ਨੂੰ ਪਿਆਰ ਕਰੋ। ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਵੱਧ ਤੋਂ ਵੱਧ ਆਪਾਂ ਗਰਾਊਂਡ ਨਾਲ ਜੁੜੀਏ, ਤਾਂ ਕਿ ਸਾਡਾ ਵੱਧ ਤੋਂ ਵੱਧ ਸਮਾਂ ਜਿਹੜਾ ਗਰਾਊਂਡ 'ਚ ਨਿਕਲੇ, ਗੇਮ ਵੱਲ ਨਿਕਲੇ ਤੇ ਸਾਡਾ ਇੱਧਰਲੇ ਪਾਸੇ ਫੋਕਸ ਆਏ ਤੇ ਨਸ਼ਿਆਂ ਵੱਲੋਂ ਫੋਕਸ ਹਟੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਸ਼ਹੀਦ ਭਗਤ ਸਿੰਘ ਯਾਦਗਾਰੀ ਵਿੱਚ ਫੁੱਟਬਾਲ, ਆਪਣਾ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਪਹਿਲਾ ਟੂਰਨਾਮੈਂਟ ਹੈ ਤੇ ਇਹਦੇ ਵਿੱਚ 12 ਟੀਮਾਂ ਨੇ ਭਾਗ ਲਿਆ ਹੈ ਤੇ ਬਹੁਤ ਵਧੀਆ ਉਪਰਾਲਾ, ਸਾਡੇ ਜਿੰਨੇ ਵੀ ਆਪਣੀ ਕਲੱਬ ਦੇ ਮੈਂਬਰ ਆ, ਸਾਰਿਆਂ ਨੇ ਰਲ ਮਿਲ ਕੇ ਬਹੁਤ ਹੀ ਵਧੀਆ ਇੱਕ ਜਿਹੜੀ ਨੌਜਵਾਨ ਪੀੜ੍ਹੀ ਨੂੰ ਮੈਸੇਜ ਦਿੱਤਾ ਵਾ ਕਿ ਇੱਕ ਪਿਛਲੇ ਹਫਤੇ ਇੱਕ ਮੇਰਾ ਚੇਲਾ ਸੀ ਆਸ਼ੂ, ਉਹਨੇ ਕਰਾਇਆ ਸੀ ਸਿੰਗਲ ਵਿਕਟ ਟੂਰਨਾਮੈਂਟ। ਉਸ ਤੋਂ ਬਾਅਦੋਂ ਅਸੀਂ ਆ ਲੈਦਰ ਦੀ ਗੇਂਦ ਨਾਲ ਕਰਾ ਰਹੇ ਹਾਂ 20-20 ਓਵਰ ਦਾ, ਤੇ ਬੜਾ ਵਧੀਆ ਲੱਗ ਰਿਹਾ ਕਿ
ਕੁੱਲ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ, ਦੱਸਿਓ ਡਿਟੇਲ।
12 ਟੀਮਾਂ ਭਾਗ ਲੈ ਰਹੀਆਂ ਜੀ।
ਟੂਰਨਾਮੈਂਟ ਕਰਾਉਣ ਦਾ ਤੁਹਾਡਾ ਮੇਨ ਮਕਸਦ ਕੀ ਆ?
ਮੇਨ ਮਕਸਦ ਇਹ ਹੈ ਕਿ ਜਿੱਦਾਂ ਗਰਾਊਂਡ ਦੇ ਵਿੱਚ ਤੁਸੀਂ ਵੇਖਦੇ ਰਹੇ ਜੀ ਕਿ ਕਿੰਨਾ ਰੌਣਕ ਹੁੰਦੀ ਰਹੀ ਹੈ ਕਿ ਮਿੱਲ ਦੇ ਵੱਲੋਂ ਵੀ ਜਦੋਂ ਟੂਰਨਾਮੈਂਟ ਕਰਾਏ ਜਾਂਦੇ ਹੁੰਦੇ ਸੀ, ਹੋਰ ਵੀ ਸਾਡੇ ਜਿਹੜੇ ਸੀਨੀਅਰ ਪਲੇਅਰ ਸੀ, ਟੂਰਨਾਮੈਂਟ ਕਰਾਏ ਜਾਂਦੇ ਤੇ ਨਸ਼ੇ ਤੋਂ ਜਿਹੜੀ ਨੌਜਵਾਨ ਪੀੜ੍ਹੀ ਸੀ ਦੂਰ ਰਹਿੰਦੀ ਸੀ। ਉਹ ਉਪਰਾਲਾ ਸਾਡਾ ਇਸ ਕਰਕੇ ਹੈ ਕਿ ਜਿਹੜਾ ਇਹ ਟੂਰਨਾਮੈਂਟ ਲੋਕਾਂ ਨੂੰ ਖੇਡ ਵੱਲ ਤੋਰਿਆ ਜਾਏ।
ਇਹ ਰੌਣਕ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਜਿਹੜੀਆਂ ਰੌਣਕਾਂ ਅਸੀਂ ਕ੍ਰਿਕਟ ਦੀਆਂ ਲਾਈਆਂ ਵਾ, ਇਹ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਲਾਈਆਂ ਗਈਆਂ ਰੌਣਕਾਂ ਵਾ ਤੇ ਇੱਕ ਆਪਣੀ ਮਿੱਲ ਗਰਾਊਂਡ ਨੂੰ ਬਚਾਉਣ ਵਾਸਤੇ ਲਾਈ ਗਈਆਂ ਰੌਣਕਾਂ ਵਾ ਕਿ ਜਿਹੜੇ ਵੀ ਇੱਥੇ ਕੋਈ ਫੰਕਸ਼ਨ ਕਰਾਉਂਦੇ, ਟੂਰਨਾਮੈਂਟ ਕਰਾਉਂਦੇ ਪਹਿਲਾਂ, ਉਹ ਇੱਥੇ ਗੰਦ ਪਾ ਕੇ ਚਲੇ ਜਾਂਦੇ ਰਹੇ। ਤੇ ਕੋਈ ਵੀ ਆਪਣਾ ਅਫਸਰ ਜਾਂ ਕੋਈ ਵੀ ਨਗਰ ਨਿਗਮ ਕੋਈ ਧਿਆਨ ਨਹੀਂ ਦੇਣ ਡਿਆ ਕਿ ਆਪਾਂ ਗਰਾਊਂਡ ਵੱਲ ਵੀ ਧਿਆਨ ਦਈਏ ਕਿ ਜਿਹੜੇ ਨੌਜਵਾਨ ਆ ਉਹ ਵੱਧ ਤੋਂ ਵੱਧ ਖੇਡਾਂ ਨਾਲ ਜੁੜਨ।
ਮਾਸਟਰ ਜੀ, ਦੱਸ ਦਿਓ ਕਿ ਇਹ ਕਿੰਨੀ ਕਿੰਨੀ ਦੇਰ ਟੂਰਨਾਮੈਂਟ ਚੱਲਣਾ, ਉਹ 'ਚ ਕੀ ਪ੍ਰਾਈਜ਼ ਕੀ ਰੱਖੇ ਹੋਏ ਤੁਸੀਂ?
ਇਹ 15 ਤਰੀਕ ਨੂੰ ਇਹਦਾ ਫਾਈਨਲ ਹੋਣਾ ਆ। 12 ਟੀਮਾਂ ਟੋਟਲ ਇਹਨਾਂ ਲਿਆ ਵਾ। 21,000 ਰੁਪਈਆ ਵਿਨਰ ਆ ਤੇ 11,000 ਰੁਪਈਆ ਰਨਰ ਆ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਮੇਰੇ ਨੌਜਵਾਨ ਪੀੜ੍ਹੀ ਨੂੰ, ਜਿਹੜੇ ਕਿ ਅੱਜ ਕੱਲ੍ਹ ਨਸ਼ਿਆਂ ਵੱਲ ਜ਼ਿਆਦਾ ਵੱਧ ਗਏ ਨੇ, ਤੇ ਅਸੀਂ ਅੱਜ ਕੱਲ੍ਹ ਇਹ ਟੂਰਨਾਮੈਂਟ ਇਸ ਕਰਕੇ ਅਸੀਂ ਕਰਵਾ ਰਹੇ ਹਾਂ ਕਿ ਜਿਹੜੇ ਨੌਜਵਾਨ ਪੀੜ੍ਹੀ ਹੈ, ਖਾਸ ਕਰਕੇ ਨੌਜਵਾਨ ਤੇ ਨਾਲੋਂ ਪੇਰੈਂਟਸ ਨੂੰ ਮੈਂ ਜ਼ਿਆਦਾ ਆਗਾਹ ਕਰਨਾ ਚਾਹਾਂਗਾ ਕਿ ਜਿਹੜੇ ਵੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬੱਚੇ ਆ, ਜਿਨ੍ਹਾਂ ਨੂੰ ਗਰਾਊਂਡ ਵੱਲ ਨਹੀਂ ਧਿਆਨ ਦਿੱਤਾ ਜਾਂਦਾ ਬੱਚਿਆਂ ਦਾ, ਬੱਚੇ ਪੇਰੈਂਟਸ ਨੂੰ ਜਿਹੜੇ ਫੋਨ ਤੇ ਟੀਵੀਆਂ ਤੇ ਲੱਗੇ ਰਹਿੰਦੇ ਆ ਜਾਂ ਆ ਜਾ ਕੇ ਬਾਅਦ ਚੋਂ ਇਹ ਉਹਨਾਂ ਦੀ ਗੇਮਾਂ ਵੱਲ ਘੱਟ ਵੱਲ, ਪੇਰੈਂਟਸ ਦਾ ਵੀ ਧਿਆਨ ਹੈਗਾ ਵੀ ਜਿਹਨਾਂ ਛੋਟੇ ਬੱਚਿਆਂ ਨੂੰ ਆਪਾਂ ਗੇਮ ਦੇ ਵੱਲ ਉਤਸ਼ਾਹ ਕਰੀਏ ਵੀ ਜਿਹੜੇ ਆਪਣਾ ਆ ਜਾ ਕੇ ਜਿਹੜੇ ਨਸ਼ਿਆਂ ਵੱਲ, ਟੀਵੀ ਦਾ ਅੱਜ ਐਡਿਕਸ਼ਨ ਜ਼ਿਆਦਾ ਹੋ ਗਈ ਆ, ਫੋਨ ਦੀ ਐਡਿਕਸ਼ਨ ਜ਼ਿਆਦਾ ਹੋ ਗਈ ਬੱਚਿਆਂ ਨੂੰ। ਅਸੀਂ ਪੇਰੈਂਟਸ ਨੂੰ ਜ਼ਿਆਦਾ ਇਹ ਕਹਿਣਾ ਚਾਹਾਂਗੇ ਵੀ ਜਿਹੜੇ ਬੱਚੇ ਆ ਗਰਾਊਂਡ ਦੇ ਵਿੱਚ ਜਾਣਾ, ਜਿੰਨੇ ਤੋਂ ਵੱਧ ਤੋਂ ਵੱਧ ਜਿਹੜੇ ਆ ਉਹਨਾਂ ਨੂੰ ਭੇਜਿਆ ਕਰੋ, ਜਿਹੜਾ ਵੀ ਲਗਾਵ ਲੱਗੇ ਬੱਚਿਆਂ ਦਾ।